ਅੱਜ ਗੁਰਦਾਸਪੁਰ ਵਿਧਾਨ ਸਭਾ ਹਲਕੇ ਵਾਸਤੇ ਮੈਂ ਸਮਝਦਾ ਵੀ ਇੱਕ ਫੇਰ ਖੁਸ਼ੀ ਦਾ ਸਮਾਂ ਵਾ। ਅੱਜ ਮੇਰੇ ਨਾਲ ਵਿਧਾਨ ਸਭਾ ਹਲਕੇ ਦੇ ਸਾਰੇ ਹੀ ਪਿੰਡਾਂ ਤੋਂ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਅੱਜ ਇੱਥੇ ਅਸੀਂ ਇਕੱਠੇ ਹੋਏ ਆ ਔਰ ਜਿਹੜਾ ਭਗਵੰਤ ਮਾਨ ਜੀ ਦੀ ਸਰਕਾਰ ਦਾ ਲੋਕਾਂ ਦੇ ਨਾਲ ਵਾਅਦਾ ਸੀ ਕਿ ਆਪਾਂ ਲੋਕਾਂ ਦਾ ਸਰਵ ਵਿਕ- ਪੱਖੀ ਵਿਕਾਸ ਕਰਨ ਦੇ ਵਿੱਚ ਕੋਈ ਕਮੀ ਨਹੀਂ ਛੱਡਾਂਗੇ, ਉਸ ਵਾਅਦੇ ਨੂੰ ਪੂਰੇ ਕਰਦੇ ਹੋਏ ਅੱਜ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਤਰਤਾਲੀ ਪਿੰਡ ਇੱਕ ਤੇ ਗਿਆਰਾਂ ਪਿੰਡ ਦੂਸਰੇ, ਉਹਨਾਂ ਨੂੰ ਤਕਰੀਬਨ ਸਵਾ ਦੋ ਕਰੋੜ ਰੁਪਈਆ ਜਿਹੜਾ ਉਹ ਅੱਜ ਵੰਡਿਆ ਜਾ ਰਿਹਾ, ਜਿਹਦੇ ਵਿੱਚ ਤਰਤਾਲੀ ਪਿੰਡਾਂ ਨੂੰ ਪਿੰਡ ਦੀ ਗਲੀਆਂ ਨਾਲੀਆਂ ਲਈ, ਪਾਣੀ ਦੇ ਨਿਕਾਸ ਲਈ, ਧਰਮਸ਼ਾਲਾ ਰਿਪੇਅਰ ਲਈ, ਸ਼ਮਸ਼ਾਨ ਘਾਟ ਰਿਪੇਅਰ ਲਈ ਤੇ ਹੋਰ ਜਿਹੜੇ ਲੋੜੀਂਦੇ ਕੰਮ ਨੇ ਉਹਨਾਂ ਵਾਸਤੇ ਪੈਸੇ ਦਿੱਤੇ ਗਏ ਨੇ। ਤੇ ਗਿਆਰਾਂ ਪਿੰਡਾਂ ਨੂੰ ਪੀਣ ਵਾਲਾ ਸਾਫ਼ ਪਾਣੀ ਜਿਹੜਾ ਦੇਣ ਵਾਸਤੇ ਤਕਰੀਬਨ ਇੱਕ ਕਰੋੜ ਤੇ ਪੰਜੀ ਲੱਖ ਰੁਪਈਆ ਜੀ ਉਹ ਵਾਟਰ ਸਪਲਾਈ ਤੇ ਸੈਨੀਟੇਸ਼ਨ ਡਿਪਾਰਟਮੈਂਟ ਨੂੰ ਦਿੱਤਾ। ਔਰ ਇਹਦੀ ਖੂਬਸੂਰਤੀ ਇਹ ਆ ਕਿ ਉਹ ਪਿੰਡ ਜਿੱਥੇ ਟੈਂਕੀਆਂ ਨਹੀਂ ਹੈਗੀਆਂ, ਲੋਕੀ ਆਪਣੇ ਘਰਾਂ ਦੇ ਵਿੱਚ ਸੱਤਰ ਸੱਤਰ ਫੁੱਟ ਤੋਂ ਬੋਰ ਕਰਕੇ ਪਾਣੀ ਪੀ ਰਹੇ ਨੇ, ਉਹਨਾਂ ਦੀ ਚੰਗੀ ਸਿਹਤ ਵਾਸਤੇ ਉਹ ਤਾਂ ਕਿ ਉਹ ਜਿਹੜਾ ਪਾਣੀ ਆ ਚਾਰ ਸੌ ਫੁੱਟ ਤੋਂ ਆ ਸਕੇ, ਉਹਨਾਂ ਪਿੰਡਾਂ ਦੇ ਵਿੱਚ ਬੋਰ ਕਰਾ ਕੇ ਕੋਠਾ ਪਾ ਕੇ ਲੋਕਾਂ ਨੂੰ ਪਾਣੀ ਦੀ ਸਪਲਾਈ ਦਿੱਤੀ ਜਾਊਗੀ ਤਾਂ ਕਿ ਲੋਕ ਜਿਹੜੇ ਨੇ ਸਾਫ਼ ਸੁਥਰਾ ਪਾਣੀ ਪੀ ਸਕਣ। ਔਰ ਉਹਦੇ ਵਿੱਚ ਜਿਹੜਾ ਸਾਡੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦਾ ਛੋਟਾ ਜਿਹਾ ਪਿੰਡ ਆ, ਮਿਹਨਤ ਕਸ਼ਾਂ ਦਾ ਪਿੰਡ ਆ ਭੱਠਾ ਕਾਲੋਨੀ, ਜਿੱਥੇ ਕੋਈ ਲੋਕਾਂ ਦੀ ਜ਼ਮੀਨ ਨਹੀਂ ਹੈਗੀ, ਲੋਕ ਮਿਹਨਤ ਤੇ ਮਜ਼ਦੂਰੀ ਦੇ ਨਾਲ ਅ, ਆਪਣੀ ਜ਼ਿੰਦਗੀ ਬਸਰ ਕਰਦੇ ਨੇ, ਉੱਥੇ ਤਕਰੀਬਨ ਤੇਤੀ ਲੱਖ ਰੁਪਈਆ ਜਿਹੜਾ ਤੇਤੀ ਲੱਖ ਪੰਜਾਹ ਹਜ਼ਾਰ ਉੱਥੇ ਤਾਂ ਕਿ ਬੋਰ ਹੋਊਗਾ, ਕੋਠਾ ਪਊਗਾ ਔਰ ਸਾਰਿਆਂ ਨੂੰ ਪਾਣੀ ਜਿਹੜਾ ਪੀਣ ਦਾ ਮਿਲੇਗਾ। ਇਸ ਤਰ੍ਹਾਂ ਭੱਟੀਆਂ ਪਿੰਡ ਆ ਗੋਤ ਪੁੱਖਰ ਦੇ ਨਾਲ, ਉੱਥੇ ਵੀ ਮਿਹਨਤਕਸ਼ ਲੋਕ ਨੇ ਤੇ ਉੱਥੇ ਵੀ ਲੋਕਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ, ਉੱਥੇ ਵੀ ਤਕਰੀਬਨ ਪੱਚੀ ਲੱਖ ਰੁਪਏ ਦੇ ਨਾਲ ਪਾਣੀ ਦੀ ਜਿਹੜੀ ਸਪਲਾਈ ਆ ਹੋਊਗੀ। ਸੋ ਆ ਸਤੰਬਰ ਦੇ ਵਿੱਚ ਚੋਣਾਂ ਹੋਈਆਂ ਸੀ ਪੰਚਾਇਤ ਦੀਆਂ, ਪਹਿਲੀ ਕਿਸ਼ਤ ਅਸੀਂ ਸੰਤਾਲੀ ਪਿੰਡਾਂ ਨੂੰ ਤਕਰੀਬਨ ਉਹਨਾਂ ਦੇ ਵੀ ਦੋ ਕਰੋੜ ਰੁਪਈਆ ਦਿੱਤਾ ਸੀਗਾ ਤੇ ਸੰਤਾਲੀ ਤੋਂ ਬਾਅਦ ਅੱਜ ਤਰਤਾਲੀ ਪਿੰਡ ਤੇ ਗਿਆਰਾਂ ਪਿੰਡ ਹੋਰ ਸਵਾ ਦੋ ਕਰੋੜ ਰੁਪਈਆ ਅੱਜ ਜਿਹੜਾ ਉਹ ਵੰਡਿਆ ਜਾ ਰਿਹਾ। ਉਹਦਾ ਕਾਰਨ ਇਹ ਆ ਕਿ ਆਮ ਆਦਮੀ ਪਾਰਟੀ ਦੀ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਦੀ ਸੋਚ ਆ ਕਿ ਆਪਾਂ ਸਮਾਜ ਦੇ ਹਰ ਵਰਗ ਨੂੰ, ਵੱਧ ਤੋਂ ਵੱਧ ਸੁੱਖ ਦੇਣਾ, ਵੱਧ ਤੋਂ ਵੱਧ ਉਹਨਾਂ ਦੇ ਮਸਲੇ ਹੱਲ ਕਰਨੇ ਨੇ ਔਰ ਉਹਨਾਂ ਦੀ ਜ਼ਿੰਦਗੀ ਨੂੰ, ਉਹਨਾਂ ਦਾ ਜੀਵਨ ਸਤਰ ਜਿਹੜਾ ਉੱਪਰ ਚੁੱਕਣਾ। ਔਰ ਉਹਦੇ ਤਹਿਤ ਅੱਜ ਫੇਰ ਆ ਵੱਡੀ ਰਕਮ ਜਿਹੜੀ ਆ ਸਵਾ ਦੋ ਕਰੋੜ ਰੁਪਏ ਦੀ ਵੰਡੀ ਗਈ ਆ। ਸੋ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਅੱਜ ਸਤੰਬਰ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਜੀ ਚੋਣਾਂ ਹੋਈਆਂ ਤੇ ਆ ਜੂਨ ਮਹੀਨਾ ਜੇ, ਛੇ ਮਹੀਨੇ, ਨੌਂ ਮਹੀਨਿਆਂ ਦੇ ਵਿੱਚ ਤਕਰੀਬਨ ਸਵਾ ਪੰਜ ਕਰੋੜ ਰੁਪਈਆ ਗੁਰਦਾਸਪੁਰ ਦੇ ਵਿਧਾਨ ਸਭਾ ਹਲਕੇ ਦੇ ਵੱਖਰੇ ਵੱਖਰੇ ਪਿੰਡਾਂ ਨੂੰ ਸ਼ੁਰੂ ਗਿਆ ਵਾ। ਸੋ ਮੇਰੀ ਇੱਕੋ ਹੀ ਬੇਨਤੀ ਆ ਕਿ ਇਹ ਪੈਸਾ ਜਿਹੜਾ ਉਹ ਤਨਦੇਹੀ ਦੇ ਨਾਲ ਠੀਕ ਢੰਗ ਨਾਲ ਲਾਇਆ ਜਾਵੇ, ਕੰਮ ਦੇ ਵਿੱਚ ਉਹਦਾ ਕੰਮ ਮਿਆਰੀ ਕੰਮ ਹੋਵੇ ਔਰ ਇਸ ਰਕਮ ਨੂੰ ਗੁਰੂ ਘਰ ਦੀ ਗੋਲਕ ਸਮਝ ਕੇ ਉਸ ਸ਼ਰਧਾ ਦੇ ਨਾਲ ਲੋਕਾਂ ਦੀ ਸੇਵਾ ਵਾਲੇ ਪੈਸੇ ਜਿਹੜੇ ਨੇ ਲੱਗਣ। ਔਰ ਮੈਂ ਬੇਨਤੀ ਕਰੂੰਗਾ ਬੀਡੀਓ ਸਾਹਿਬ ਨੂੰ ਵੀ, ਤਾਂ ਕਿ ਉਹਨਾਂ ਦੇ ਸੈਕਟਰੀ ਸਾਹਿਬਾਨ ਨੂੰ ਵੀ ਵੀ ਆਪ ਮੌਕੇ ਤੇ ਜਾਣ, ਕੰਮ ਦੀ ਕੁਆਲਿਟੀ ਨੂੰ ਦੇਖਣ, ਤਾਂ ਕਿ ਲੋਕਾਂ ਨੂੰ ਇਹ ਜਿਹੜਾ ਪੈਸਾ ਲੱਗਾ ਉਹਦਾ ਸੁੱਖ ਮਿਲ ਸਕੇ। ਸਾਰੇ ਕੰਮ ਗਿਆਰਾਂ ਪਿੰਡਾਂ ਦੇ ਸ਼ੁਰੂ ਕਰਾ ਦਿਓ ਜੀ ਔਰ ਦੋ ਮਹੀਨਿਆਂ ਦੇ ਵਿੱਚ ਇਹਨੂੰ ਕੰਪਲੀਟ ਕਰਕੇ ਲੋਕਾਂ ਨੂੰ ਸਮਰਪਿਤ ਕਰ ਦਿਓ, ਤਾਂ ਕਿ ਲੋਕ ਜਿਹੜੇ ਨੇ ਇਹਦਾ ਫਾਇਦਾ ਲੈ ਸਕਣ।
ਹਾਂਜੀ, ਅੱਜ ਜੀ ਹਲਕਾ ਗੁਰਦਾਸਪੁਰ ਦੇ ਕਰੀਬ ਪੰਤਾਲੀ ਪਿੰਡ ਆ, ਉਹਨਾਂ ਨੂੰ ਜਿਹੜਾ ਵਾ ਇੱਕ ਕਰੋੜ ਵੀਹ ਲੱਖ ਦੇ ਕਰੀਬ ਤੇ ਨਾਲ ਹੀ ਵਾਟਰ ਸਪਲਾਈ ਡਿਪਾਰਟਮੈਂਟ ਆ, ਉਹਨਾਂ ਦੇ ਇੱਕ ਕਰੋੜ ਪੱਚੀ ਲੱਖ ਦੇ ਕਰੀਬ, ਦੋ ਦੋ ਕਰੋੜ ਪੰਤਾਲੀ ਲੱਖ ਦੇ ਕਰੀਬ। ਇਹ ਫੰਡ ਜਿਹੜੇ ਜੀ ਪੰਦਰਵਾਂ ਵਿੱਤ ਕਮਿਸ਼ਨ ਵਾਲਾ ਜ਼ਿਲ੍ਹਾ ਪਰਿਸ਼ਦ ਦਾ ਹਿੱਸਾ ਦਸ ਪਰਸੈਂਟ ਆ, ਉਹਦੇ ਵਿੱਚੋਂ ਤਜਵੀਜ਼ ਬਣਾ ਕੇ ਭੇਜੀ ਸੀ ਅਸੀਂ ਤੇ ਉਹਦੇ ਵਿੱਚੋਂ ਫੰਡਸ ਜਿਹੜੇ ਜਾਰੀ ਹੋਏ ਸੀ ਤੇ ਉਹਦੇ ਤਹਿਤ ਜਿਹੜਾ ਵਾ ਅੱਜ ਜਾਰੀ ਕੀਤੇ ਪੰਤਾਲੀ ਪਿੰਡ ਜੀ, ਪੰਤਾਲੀ ਪੰਚਾਇਤਾਂ ਨੂੰ।